ਸਾਰੇ ਉਸਤਾਦਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਇਨਾਮ ਵੰਡ ਸਮਾਰੋਹ ਹੈ ਜੀ ਸੁਲਤਾਨਵਿੰਡ ਜੈ ਪੀਰਾਂ ਦੇ। ਅੱਜ ਚੌਥਾ ਟੂਰਨਾਮੈਂਟ ਦੀ ਅੱਜ ਇਨਾਮ ਸਮਾਰ ਵੰਡਣ ਲੱਗੇ ਆ ਜੀ, ਤੇ ਆ ਸਾਰੇ ਅੱਜ ਪਹੁੰਚੇ ਹੋਏ ਆ ਉਸਤਾਦ ਜੀ, ਬਾਬਾ ਜੀ ਫਰੂਟ ਵਾਲੇ, ਤੇ ਇਹ ਆਪਣੇ ਆਸਟ੍ਰੇਲੀਆ ਵਾਲੇ ਬਿੱਲੇ ਵੀਰ ਸਿੰਮੂ ਭਾਈ ਹੋਣੀ, ਪਾਰਟੀ ਬੋਵੀ ਉਸਤਾਦ ਸੱਪਾਂ ਵਾਲੇ, ਤੇ ਇਹ ਆਪਣੇ ਆਸ਼ੂ ਉਸਤਾਦ ਹੋਣੀ ਸੁਲਤਾਨਵਿੰਡ ਤੋਂ, ਇਹ ਆਪਣੇ ਰਾਜੂ ਉਸਤਾਦ ਕੁਲਫੀਆਂ ਵਾਲੇ ਦੇ ਸ਼ਾਗਿਰਦ ਉਹ ਖਲੀਫਾ ਜੀ ਡਿਪਟੀ ਵੀਰ ਜੀ, ਇਹ ਆਪਣੇ ਖੁਸ਼ ਭਾਜੀ, ਤੇ ਇਹ ਬਟਾਲਾ ਰੋਡ ਕਾਲੇ ਕੈਸ਼ ਮਜੀਠਾ ਰੋਡ ਕਾਲੇ ਕੈਸਟਾਂ ਵਾਲੇ ਦੇ, ਤੇ ਇਹ ਆਪਣੇ ਜੀ ਲੇਜਰ ਉਸਤਾਦ ਕਲਾਸ਼ੂ ਉਸਤਾਦ ਪੱਗ ਇਹਨਾਂ ਕੋ ਜੀ ਉਸਤਾਦ ਹੋਣੀ ਜੀ, ਤੇ ਇਹ ਸੇਮਾ ਵੀਰ ਹੋਣੀ,
ਤਾਜੀ ਤੁਸੀਂ ਉਧਰਲੇ ਬੰਨੇ ਹੋ। ਖੁਸ਼ ਭਾਜੀ। ਨਹੀਂ।
ਨਾ
ਹਰਿੰਦਰ ਵੀਰ, ਹਰਿੰਦਰ ਵੀਰ ਹੋਣੀ, ਹਰਿੰਦਰ ਵੀਰ ਜੀ ਆਸ਼ੂ ਉਸਤਾਦ ਦੇ ਖਲੀਫੇ, ਤੇ ਇਹ ਆਪਣੇ ਨੂਨੇ ਭਾਜੀ,
ਹਰਿੰਦਰ ਵੀਰ। ਸੇਮਾ ਭਾਜੀ।
ਸੇਮਾ ਵੀ ਨੂਨਾ ਹੀ ਕਹਿੰਦੇ ਸਾਰੇ, ਨੂਨਾ
ਹਾਂ, ਨੋਨਾ ਕਹ ਲਓ, ਸੇਮਾ
ਉਹਨੂੰ ਨਾ ਕਹਿੰਦਾ ਸ਼ਹਿਰ ਤੇ ਯਾਰ।
ਹੀ। ਉਹ ਵੀਰ ਜੀ।
ਹਾਂ, ਉਹ ਸਾਡੇ ਫਰੈਂਡ ਆਏ ਨਾਲ। ਹਾਂਜੀ,
ਲੋ ਜੀ, ਸਭ ਤੋਂ ਪਹਿਲਾਂ ਅੱਜ ਹਿੱਟ ਤੋਂ ਆਪਾਂ ਚਾਲੂ ਕਰਾਂਗੇ ਜੀ। ਇੱਧਰ ਉਹ
ਲੋ ਫੜੋ, ਦਿਓ ਇਨਾਮ, ਆਪਾਂ ਦੇ ਦਿੰਦੇ ਇਨਾਮ ਅੱਜ ਰਾਓ।
ਇਹ ਲੋ ਵੀਰ ਜੀ, ਆਪਣਾ ਹਿੱਟ ਵੀਰ ਹੋਣੀ ਜੱਜੋ ਵੀਰ ਬਾਬਾ ਜੀ ਫਰੂਟ ਵਾਲੇ ਨੇ ਇਹ- ਇਹਨਾਂ ਦੀ ਬਹਾਦਰ ਕਬੂਤਰੀ ਹਿੱਟ ਆਈ ਆ ਜੀ, ਤੇ ਸ਼ਾਗਿਰਦ ਸਿੰਮੂ ਉਸਤਾਦ ਹੋਣੀ।
ਲੋ ਜੀ,
ਜੱਜ ਜੀ
ਨਹੀਂ ਨਹੀਂ, ਸ਼- ਸ਼-
ਤੇ
ਸ਼ਾਗਿਰਦ ਮੈਂ ਕਿਹਾ ਪਾਰਟੀ ਸਿੰਮੂ।
ਹਾਂ, ਗਲਤ ਬੋਲੀ ਜਾਂਦਾ ਗਲਤ ਯਾਰ ਨਾ
ਨਹੀਂ ਨਹੀਂ, ਪਾਰਟੀ ਗਈ ਸਿੰਮੂ ਉਸਤਾਦ ਦੇ ਸ਼ਾਗਿਰਦ ਜੱਜ ਵੀਰ ਹੋਣੀ, ਪਾਰਟੀ ਸੱਪਾਂ
ਆਰਾਮ ਨਾਲ ਰਿਲੈਕਸ ਹੋ ਗਏ। ਹਾਂ ਹਾਂ,
ਉਹ ਵੀ ਉਸਤਾਦ, ਉਹ ਵੀ ਤਾਂ
ਵਾਲੇ।
ਉਹ ਵੀ ਉਸਤਾਦ ਜੀ ਸਭ ਉਹਨਾਂ ਦੀ ਪਾਰਟੀ, ਠੀਕ ਹੈ ਨਾ?
ਸੱਪਾਂ।
ਗੁਲਾਬੀ ਖੋਲ ਓਕੇ ਹੋ ਗਿਆ ਜੀ। ਲਿਆ।
ਲੋ ਜੀ, ਵੀਰ ਹੋਣਾ ਦੀ ਥਰਡ ਪੋਜੀਸ਼ਨ ਵੀ ਆਪਣਾ ਜੱਜ ਵੀਰ ਹੋਣਾ ਦੀ ਆ। ਆ ਲੋ ਜੀ, ਥਰਡ ਪੋਜੀਸ਼ਨ ਵੀ।
ਅੱਛਾ ਮੈਂ ਹੋਗਾ। ਲਓ ਜੀ ਵੀਰ ਜੀ।
ਲੋ ਵੀਰ ਜੀ, ਤੀਸਰਾ ਇਨਾਮ ਜੇ, ਚੌਥਾ ਕਬੂਤਰਬਾਜ਼ੀ ਟੂਰਨਾਮੈਂਟ ਜੇ, ਤੀਸਰਾ ਇਨਾਮ ਜੇ।
ਸਾਰੇ ਵੀਰ ਤਾਲੀਆਂ ਮਾਰ ਦੋ।
ਆਪਣੇ ਸਰਦਾਰ ਮਨਜੀਤ ਸਿੰਘ ਜੀ ਬੋਬੀ ਭਾਈ ਸੱਪਾਂ ਵਾਲੇ ਦੇ ਨਾਂ ਤੋਂ ਮਸ਼ਹੂਰ ਨੇ, ਉਹਨਾਂ ਦੀ ਪਾਰਟੀ ਜੇ, ਠੀਕ ਹੈ ਜੀ। ਸਾਡੇ ਬਾਬਾ ਜੀ ਫਰੂਟ ਵਾਲੇ, ਸਾਡਾ ਛੋਟਾ ਵੀਰ ਸਿੰਮੂ ਵੀਰ ਔਰ ਇਹਨਾਂ ਦੇ ਬਿੱਲੇ ਭਾਈ ਹੋਣੀ, ਤੇ ਉਸ ਤੋਂ ਬਾਅਦ ਸਾਡਾ ਇਹ ਸ਼ੇਰ, ਸਾਡਾ ਛੋਟਾ ਵੀਰ
ਆਸਟ੍ਰੇਲੀਆ ਵਾਲੇ ਬਿੱਲੇ ਭਾਈ, ਬਿੱਲੇ ਭਾਈ ਦੇ।
ਜੱਜ ਵੀਰ।
ਜੱਜ ਵੀਰ, ਤੇ ਇਹਨਾਂ ਦਾ ਫਸਟ ਪ੍ਰਾਈਜ਼ ਆਇਆ। ਤੇ ਮੇਰੇ ਵੱਲੋਂ ਸਾਰਿਆਂ ਭਰਾਵਾਂ ਨੂੰ ਬਹੁਤ ਬਹੁਤ third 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 prize ਆਇਆ, ਤੀਸਰਾ ਇਨਾਮ।
Third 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 third.
ਤੇ ਮੇਰੇ ਵੱਲੋਂ ਸਾਰਿਆਂ ਭਰਾਵਾਂ ਨੂੰ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਜੀ, ਤੁਹਾਡੀ ਪਾਰਟੀ ਨੂੰ ਵੀ ਬਹੁਤ ਬਹੁਤ ਸਾਰੀਆਂ ਮੁਬਾਰਕਾਂ। ਤੇ ਮੇਰੇ ਵੱਲੋਂ ਇੱਕ ਬੇਨਤੀ ਹੈ ਕਿ ਹੁਣ ਸਾਰੇ ਭਰਾ ਕਲੈਪਿੰਗ ਕਰ ਦਿਓ ਬਾਈ।
ਚਲੋ ਜੀ, ਤੁਹਾਨੂੰ ਬਹੁਤ
ਇਹ ਜੀ
ਬਹੁਤ ਬਹੁਤ ਸਾਰੀਆਂ ਵਧਾਈਆਂ ਜੀ।
ਬਹੁਤ ਵਧਾਈਆਂ ਹੋਣ ਬਾਬਾ ਜੀ।
ਦੂਸਰਾ ਲਿਆਓ।
ਪਾਰਟੀ ਰਾਜੂ ਸਾਹਿਬ ਕੁਲਫੀਆਂ ਵਾਲੇ ਤੇ ਡਿਪਟੀ ਵੀਰ ਹੋਣੀ।
ਚਲੋ ਜੀ, ਲਓ ਜੀ। ਆ ਜਾਓ, ਆ ਜਾ ਮੇਰੇ ਲੱਲਾ ਯਾਰ।
ਆ ਜਾ, ਆ ਜਾ, ਆ ਜਾ।
ਚਲੋ ਜੀ,
ਇੱਧਰ ਇੱਧਰ ਉੱਤੇ ਕਰ ਥੋੜਾ, ਤੂੰ ਥੋੜਾ ਇੱਥੇ ਆ ਨਾ ਥੋੜਾ ਪੁੱਤਰ ਇੱਥੇ। ਹਾਂ, ਨਾ ਇਹਨੂੰ ਹੱਥ ਰੱਖ ਲਾ।
ਰੁਕ ਜਾ, ਰੁਕ ਜਾ।
ਠੀਕ ਹੈ ਜੀ। ਇਹ ਵੀਰ ਜੀ ਦੂਸਰਾ ਇਨਾਮ ਹੈਗਾ ਜੇ, ਮੁੰਡਾ ਵੀਰ ਆਪਣਾ ਡਿਪਟੀ ਵੀਰ ਆ ਤੇ ਸ਼ਾਗਿਰਦ ਸ਼ਾਗਿਰਦ ਪੈਂਹਠ ਕਿੱਲਿਆਂ ਦਾ, ਪੈਂਹਠ ਕਿੱਲੇ ਵਾਲੇ ਵੀਰ ਹੋਣਾ ਦਾ ਸ਼ਾਗਿਰਦ ਜੇ, ਠੀਕ ਹੈ ਜੀ।
ਪੈਂਹਠ ਕਿੱਲੇ ਵਾਲੇ ਦੇ ਕਲੀਫੇ।
ਤੇ ਆਹ ਦੂਸਰਾ ਇਨਾਮ ਇਹਨਾਂ ਦਾ ਜੇ, ਠੀਕ ਹੋ ਗਿਆ ਵੀਰ ਜੀ, ਓਕੇ ਜੀ। ਸਾਰਿਆਂ ਵੀਰਾਂ ਨੂੰ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਜੀ। ਕਲੈਪਿੰਗ ਕਰ ਦਿਓ ਮੇਰੇ ਭਰਾ ਇੱਕ ਵਾਰੀ ਜ਼ੋਰਦਾਰ।
ਤੇ ਲੋ ਜੀ,
ਜੀ ਹੈਪੀ ਭਾਜੀ।
ਇਹ ਪਹਿਲਾ ਨਾਮ ਆਪਣਾ ਜੀ
ਹਰਿੰਦਰ ਵੀਰ ਆਸੂ ਉਸਤਾਦ ਦੇ।
ਹਰਿੰਦਰ ਵੀਰ ਤੇ ਆਸ਼ੂ ਉਸਤਾਦ ਦੇ ਖਲੀਫਾ ਜੀ, ਪਾਰਟੀ ਬਾਜਵਾ ਗੈਸ ਏਜੰਸੀ ਵਾਲੇ।
ਗਰੁੱਪ ਪਾਰਟੀ ਬਾਜਵਾ ਗਰੁੱਪ
ਲੋ ਜੀ, ਇਹ ਆਪਣਾ ਮਾਨ ਸਨਮਾਨ ਕਰਦੇ ਹੋਏ ਇਹ ਬਾਬਾ ਜੀ ਜੀ ਉਸਤਾਦ ਹੋਣਾ ਦਾ ਮਾਨ ਸਨਮਾਨ ਕਰ ਰਹੇ ਜੀ। ਸਾਰੇ ਵੀਰ ਕਲੈਪਿੰਗ ਕਰ।
ਕਲੈਪਿੰਗ ਮੇਰੇ ਭਰਾ ਸਾਰੇ ਜ਼ੋਰਦਾਰ ਕਰਿਆ ਕਰੋ ਭਾਈ, ਪਤਾ ਲੱਗੇ।
ਆ ਸਿਮੂ ਭਾਜੀ ਆਓ।
ਕਲੈਪਿੰਗ ਕਰਿਆ ਕਰੋ ਪੂਰੇ ਜ਼ੋਰ ਨਾਲ।
ਚਲੋ ਸਿਮੂ ਭਾਜੀ।
ਜਿੰਨੇ ਅਸੀਂ ਭਰਾ ਵਾਂ ਸਾਡੇ ਤੇ ਤਾਂ ਗੂੰਜਣੀ ਚਾਹੀਦੀ ਹੈ ਇੱਕ ਵਾਰੀ ਕਲੈਪਿੰਗ, ਪਤਾ ਲੱਗੇ। ਕਿਉਂ ਜੀ?
ਲੋ ਜੀ, ਆਪਣਾ ਸਿਮੂ ਵੀਰ ਹੋਣੀ ਮਾਨ ਸਨਮਾਨ ਕਰਦੇ ਹੋਏ ਡਿਪਟੀ ਵੀਰ ਹੋਣਾ ਦਾ। ਜੀ ਉਸਤਾਦ ਜੀ ਆਓ।
ਹਾਂ
ਆਹ ਕੋ ਬਾਬਾ ਜੀ ਹੈਗੇ ਆਪਣੇ, ਕੋਈ ਗੱਲ ਨਹੀਂ।
ਆਓ ਸੀਮੇ ਭਾਜੀ।
ਆਵੇ ਸਿਮੂ ਭਾ ਹੈਗਾ ਵਾ, ਭਾ ਵਾ, ਕੋਈ ਗੱਲ ਨਹੀਂ।
ਹਾਂ, ਦਿਓ ਬਾਬਾ ਜੀ ਨੂੰ, ਬਾਬਾ ਜੀ ਮੇਰੇ ਵੱਡੇ ਭਰਾ ਨੂੰ ਦਿਓ ਜੀ, ਜਾਓ।
ਬੰਦੇ ਹੈਗੇ ਆ
ਨਹੀਂ ਆ ਆ ਤੂੰ ਇੱਧਰ। ਹਾਂ ਨਹੀਂ, ਉਹਨੇ ਕੋਲ ਹੋ ਨਾਲ ਤੂੰ ਦੱਸ। ਆ ਵੱਡੇ ਭਰਾ ਨੇ, ਤੂੰ ਵੀ ਵੱਡਾ ਭਰਾ ਹੈ ਜੇ, ਆਓ ਇੱਧਰ ਇਕੱਠੇ ਹੋ।
ਆ ਬਾਬਾ ਜੀ ਆਓ, ਆਓ ਖੁਸ਼ ਭਾਜੀ।
ਇਹ ਹੋ ਗਿਆ ਮਾਨ ਨਾਲ ਤੁਸੀਂ ਸਰੋਪੇ ਪਾਓ, ਇਹ ਕਿਹੜੀ ਗੱਲ ਹੈ?
ਆਜੋ। ਕਰੋ ਕਰੋ ਬਾਬਾ ਜੀ, ਤਾੜੀਆਂ ਮਾਰ ਦੇ। ਕਾਕੂ ਬੋਸ।
ਕਾਕੂ ਬੌਸ ਤੇ ਕਾਕੂ ਸ਼ੇਰ।
ਕਾਕੂ ਸਾਡਾ ਵੀਰ।
ਇਹ ਸਾਰਿਆਂ ਵੀਰਾਂ ਨੂੰ ਮਾਨ ਸਨਮਾਨ ਮਿਲ ਰਿਹਾ ਜੀ, ਮਾਨ ਸਤਿਕਾਰ ਹੋ ਰਿਹਾ ਸਾਰਿਆਂ ਭਰਾਵਾਂ ਦਾ, ਬਹੁਤ ਵਧੀਆ ਲੱਗਦਾ।
ਆ ਲੋ ਜੀ, ਆਪਣੇ ਨੋਨੇ ਭਾਜੀ ਬਾਬਾ ਜੀ ਦਾ ਮਾਨ ਸਨਮਾਨ ਕਰਦੇ ਹੋਏ। ਸਭ ਤੋਂ ਤਾਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ ਜੀ। ਇਹ ਜੈ ਪੀਰਾਂ ਵੱਲੋਂ ਕਲੱਬ ਵੱਲੋਂ ਆਪਣਾ ਟੂਰਨਾਮੈਂਟ ਉਡਾਏ ਜਾਂਦੇ ਸੀ। ਤੇ ਵੀਰ ਜੀ ਇਹਦੇ ਵਿੱਚ ਸਭ ਤੋਂ ਪਹਿਲੀ ਅਨਾਊਂਸਮੈਂਟ ਜੀ, ਇਹ ਅਸੂ ਦਾ ਪਹਿਲਾ ਤੇ ਲਾਸਟ ਜਿਹੜਾ ਮੁਕਾਬਲਾ ਸੀ, ਅੱਜ ਤੋਂ ਬਾਅਦ ਅਸੂ ਦਾ ਮੁਕਾਬਲਾ ਨਹੀਂ ਅਸੀਂ ਕਰਾਵਾਂਗੇ। ਤੇ ਆਪਣਾ ਹਾੜ 'ਚ ਤੇ ਜੇਠ 'ਚ ਵਿਸਾਖ 'ਚ ਤਿੰਨ ਟੂਰਨਾਮੈਂਟ ਕਰਾਵਾਂਗੇ, ਜਿਹਦੇ ਵਿੱਚ ਨੋਨੇ ਭਾਜੀ ਹਾੜ ਵਾਲੀ 'ਚ ਜੈ ਪੀਰਾਂ ਦੇ ਨਾਂ ਤੋਂ ਮੇਲੇ 'ਚ ਤੇ ਪਹਿਲਾ ਨਾਮ ਐਲ ਸੀ ਡੀ ਲਾਂਚ ਕਰਨ ਦੇ ਜੇ ਆਪਣੇ ਕੋਲੋਂ,
ਆਪਣੇ ਕੋਲੋਂ, ਉਹ ਵਿੱਚੋਂ ਨਹੀਂ, ਐਂਟਰੀ ਦੇ ਵਿੱਚੋਂ ਨਹੀਂ ਦਿੱਤਾ ਜਾਏਗਾ ਸਾਡੇ ਘਰ ਵੱਲੋਂ।
ਉਹ ਆਪਣੇ ਕੋਲੋਂ ਦਿੱਤਾ ਜਾਏਗਾ।
ਤੇ ਗਰੁੱਪ ਵੱਲੋਂ ਸ਼ੀਲਡਾਂ ਹੋਣਗੀਆਂ, ਗਰੁੱਪ ਵੱਲੋਂ ਸ਼ੀਲਡਾਂ ਹੋਣਗੀਆਂ।
ਤੇ ਜਿਹੜੇ ਨਾਮ ਤੇ ਜਿਹੜੇ ਜਿਹੜੇ ਨਾਮ ਹੋਣਗੇ, ਸ਼ਿਲਡਾਂ ਟਰੋਫੀਆਂ ਜਿੰਨੇ ਵੀ, ਉਹ ਪੰਜ ਮੈਂਬਰ ਕਮੇਟੀ ਖਰਚਾ ਕਰੇਗੀ ਤੇ ਜਿਹੜੀ ਸ਼ਿਲਡਾਂ ਤੇ ਉਹਦੇ ਐਂਟਰੀਆਂ ਹੋਣਗੀਆਂ ਉਹਦੇ ਸਾਰੇ ਨਾਮ ਵੰਡੇ ਜਾਣਗੇ।
ਉਹ ਪਿੱਛੋਂ ਉਹਨਾਂ ਨੂੰ ਸਨਮਾਨਿਤ ਕਰਨਾ ਤੇ ਕਰੋ, ਫਿਰ ਜਾਈਏ।
ਠੀਕ ਹੈ ਜੀ।
ਕੋਈ ਨਹੀਂ ਹੈਗਾ ਮਗਰ ਮੈਂ ਪਰਨਾ।
ਆ ਜੀ ਆਪਣਾ ਖੁਸ਼ ਭਾਈ ਵੱਲੋਂ ਸੀਮੂ ਭਾਈ ਦਾ ਮਾਨ ਸਨਮਾਨ ਜੀ। ਲੋ ਜੀ, ਆਪਣਾ ਨੋਨੇ ਵੀਰ ਵੱਲੋਂ ਆਸ਼ੂ ਉਸਤਾਦ ਦਾ ਮਾਨ ਸਨਮਾਨ ਜੀ।
ਮੈਂ ਸਾਰਿਆਂ ਭਰਾਵਾਂ ਨੂੰ ਇਹੋ ਹੀ ਕਵਾਂਗਾ ਕਿ ਇਹ ਜਿਹੜਾ ਸਾਡਾ ਛੋਟਾ ਵੀਰ ਆ, ਬਹੁਤ ਹੀ ਜ਼ਿਆਦਾ ਦਿਲੋਂ ਲਗਨ ਨਾਲ ਟੂਰਨਾਮੈਂਟ ਉਡਾ ਰਿਹਾ ਔਰ ਸਾਡੀ ਸ਼ੁਰੂ ਤੋਂ ਲੈ ਕੇ ਅੱਜ ਤੱਕ ਔਰ ਅੱਗੇ ਵਾਸਤੇ ਵੀ ਜਿੰਦੇ ਰਹੀਏ, ਇਹਨਾਂ ਦੀ ਫੁੱਲ ਸਪੋਰਟ ਕਰੀਦੀ ਔਰ ਫੁੱਲ ਸਪੋਰਟ ਕਰਾਂਗੇ। ਬਸ ਇਹ ਹੈਗਾ ਵਾ ਕਿ ਇਹ ਆਪਣੀ ਗੱਲ ਤੇ ਪੱਕੇ ਰਹਿਣ, ਇੱਕ ਪਿਆਰ ਮੁਹੱਬਤ ਨਾਲ, ਇਮਾਨਦਾਰੀ ਨਾਲ ਟੂਰਨਾਮੈਂਟ ਉਡਾਣ ਔਰ ਇਹਨਾਂ ਨਾਲ ਬਹੁਤ ਅੱਛੇ ਅੱਛੇ ਖਿਡਾਰੀ ਹੋਰ ਵੀ ਜੁੜਨਗੇ। ਜੋ ਇਹਨਾਂ ਨੂੰ ਗਾਈਡ ਕੀਤਾ ਜੀ, ਉਸ ਗਾਈਡਲਾਈਨ ਤੇ ਚੱਲਣਗੇ ਤੇ ਮੇਰਾ ਖਿਆਲ ਆ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਰਗਾ ਟੂਰਨਾਮੈਂਟ ਵੀ ਕਿਸੇ ਦਾ ਨਹੀਂ ਜੀ ਹੋਏਗਾ। ਭਾਵੇਂ ਸਾਡੇ ਪਿੰਡ ਦੇ ਵਿੱਚ ਜਿੰਨੇ ਮਰਜ਼ੀ ਟੂਰਨਾਮੈਂਟ ਉਡਾਉਣ ਵਾਲੇ ਨੇ, ਪਰ ਟੂਰਨਾਮੈਂਟ ਜਿਹੜਾ ਇਹਨਾਂ ਦਾ ਵਾ ਨਾ, ਉਹ ਅਲੱਗ ਹੀ ਹੋਏਗਾ। ਚਾਹੇ ਅਸੀਂ ਵੀ ਟੂਰਨਾਮੈਂਟ ਉਡਾਈਏ, ਪਰ ਇਹਨਾਂ ਦਾ ਟੂਰਨਾਮੈਂਟ ਜਿਸ ਤਰ੍ਹਾਂ ਇਹਨਾਂ ਨੂੰ ਗਾਈਡ ਕੀਤਾ, ਉਹ ਬਹੁਤ ਬੈਸਟ ਹੋਏਗਾ। ਤੇ ਮੇਰੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਟੂਰਨਾਮੈਂਟ ਦੀਆਂ, ਬਹੁਤ ਬਹੁਤ ਵਧਾਈਆਂ ਔਰ ਇਹੋ ਹੀ ਕਵਾਂਗਾ ਬੈਸਟ ਆਫ ਲੱਕ ਆਉਣ ਵਾਲੇ ਦੋ ਹਜ਼ਾਰ ਪੱਚੀ ਲਈ ਤੇ ਤਗੜੇ ਹੋ ਕੇ ਤਿਆਰੀ ਕਰੋ ਜੀ।
ਲਓ ਠੀਕ ਹੈ,
ਓਕੇ ਹੋ ਗਿਆ ਜੀ।
ਭਾਈ, ਸਾਢੇ ਪੰਜ ਦਾ ਪੱਲਾ, ਸਾਢੇ ਪੰਜ ਦਾ ਰੱਖੋ।
ਹਾਂ, ਸਾਢੇ ਪੰਜ ਦਾ
ਸਾਢੇ ਪੰਜ। ਲੋ ਜੀ ਵੀਰ ਜੀ, ਆਪਣਾ ਜਿਹੜਾ ਇੱਕ ਲੋਸਮੈਂਟ ਜੈ ਪੀਰਾਂ ਵਾਲੇ ਸ਼ਿਲਡ 'ਚ ਹਾਰ ਵਿੱਚ ਜਿਹੜਾ ਡਬਲ ਮੋਹਰ ਲੱਗੇਗੀ ਜੀ, ਕਬੂਤਰ ਨੂੰ ਬੰਦਾ ਕਹਿ ਕੇ ਭਾਏਗਾ ਇਹ ਮੇਰਾ ਛੇ ਵਜੇ ਤੋਂ ਬਾਅਦ ਬੈਠੇਗਾ ਜਾਂ ਪੰਜ ਵਜੇ ਤੋਂ ਬਾਅਦ ਬੈਠੇਗਾ, ਉਹਨੂੰ ਡਬਲ ਮੋਹਰ ਲੱਗ ਜੇਗੀ। ਜਿਹੜਾ ਹੇਠ ਆਏਗਾ ਡਬਲ ਮੋਹਰ ਵਾਲਾ, ਉਹਨੂੰ ਪੰਜ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਏਗਾ ਪੰਜ ਮੈਂਬਰ ਕਮੇਟੀ ਵੱਲੋਂ।
ਸਾਢੇ ਪੰਜ ਦਾ ਹਜ਼ਾਰ ਚ। Very good clapping.
ਦੋ ਹਜ਼ਾਰ ਸਾਡੇ ਵੱਲੋਂ ਹੀ ਕਹਦੇ,
ਦੋ ਹਜ਼ਾਰ ਰੁਪਇਆ ਬਾਬਾ ਜੀ ਫਰੂਟਾਂ ਵਾਲੇ ਵੱਲੋਂ, ਪਾਰਟੀ ਮਨਜੀਤ ਸਿੰਘ ਬੋਵੀ ਸੱਪਾਂ ਵਾਲੇ ਵਾਲੇ ਜੀ।
ਗਿਆਰਾਂ ਸੌ ਮੇਰੇ ਵੱਲੋਂ, ਗਿਆਰਾਂ ਸੌ ਮੇਰੇ ਗਿਆਰਾਂ ਹਜ਼ਾਰ
ਸੀਮੂ ਵੱਲੋਂ ਹੀ ਕਹਦੇ। ਤੂੰ ਗੱਲ ਬਾਤ।
ਤੇ ਗਿਆਰਾਂ ਸੌ ਆਪਣਾ ਸੁਲਤਾਨਵਿੰਡ ਆਸ਼ੂ ਉਸਤਾਦ ਹੋਣਾ ਵੱਲੋਂ ਜੀ, ਬਾਜਵਾ ਗਰੁੱਪ ਵੱਲੋਂ ਗਿਆਰਾਂ ਸੌ।
ਵੱਲੋਂ। ਬਾਜਵਾ ਗਰੁੱਪ ਵੱਲੋਂ। ਠੀਕ ਹੋ ਗਿਆ ਜੀ।
ਠੀਕ ਆ ਜੀ।